ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ੇ। ਅੱਜ ਮੈਂ ਬਣਾਉਣ ਲੱਗੀ ਹਾਂ, ਦੇਖੋ, ਮੂਲੀ ਦੇ ਪਰਾਂਠੇ। ਜਿਹੜੀ ਮੂਲੀ ਆ ਇਹ, ਦੇਖੋ, ਜਿਨ੍ਹਾਂ ਦਾ ਲੀਵਰ ਫੈਟੀ ਹੋਇਆ ਹੋਇਆ ਜਾਂ ਲੀਵਰ ਖਰਾਬ ਆ, ਉਹਨਾਂ ਲਈ ਤਾਂ ਇਹ ਬਹੁਤ ਵਧੀਆ ਵਰਦਾਨ ਆ। ਦੇਖੋ, ਇਹ ਦਵਾਈ ਦਾ ਹੀ ਕੰਮ ਕਰਦੀ ਆ, ਜਿੰਨਾ ਕਿ ਦਵਾਈ ਵੀ ਨਹੀਂ ਹਲੇ ਕੰਮ ਕਰਦੀ, ਉਸ ਤੋਂ ਵੱਧ ਵੱਧ ਕੇ ਹੀ ਕੰਮ ਕਰਦੀ ਆ। ਆਪਾਂ ਨੇ ਮੂਲੀ ਨੂੰ ਧੋ ਕੇ ਕਟਿੰਗ ਕਰ ਲਈ ਮੋਟੀ ਮੋਟੀ। ਦੇਖੋ, ਆਪਾਂ ਮਿਕਸੀ ਦੇ ਵਿੱਚ ਇਹਨੂੰ ਪੀਸਾਂਗੇ। ਉਸ ਤੋਂ ਬਾਅਦ ਧਨੀਆ ਵੀ ਮੋਟਾ ਮੋਟਾ ਆਪਾਂ ਨੇ ਕਟਿੰਗ ਕਰ ਲਿਆ। ਉਸ ਤੋਂ ਬਾਅਦ ਆਪਾਂ ਮਿਰਚਾਂ ਲਵਾਂਗੇ ਜਿੰਨੀ ਲੋੜ ਆਪਾਂ ਨੂੰ ਉਨੀ। ਉਸ ਤੋਂ ਬਾਅਦ ਆਪਾਂ ਨੇ ਦੋ ਮੂਲੀਆਂ ਲੱਤੀਆਂ ਤੇ ਦੋਨਾਂ ਮੂਲੀਆਂ ਦੇ ਆਪਾਂ ਪੱਤੇ ਵੀ ਪਾਵਾਂਗੇ। ਦੇਖੋ, ਤੰਦਰੁਸਤ ਪੱਤੇ ਲੈ ਲਿਓ, ਕਿਉਂਕਿ ਮੂਲੀਆਂ ਤੰਦਰੁਸਤ ਹੋਣ, ਉਹਨਾਂ ਦੇ ਪੱਤੇ ਵੀ ਤੰਦਰੁਸਤ ਹੁੰਦੇ ਆ, ਤਾਜ਼ੇ ਹੁੰਦੇ ਆ। ਇਹਨਾਂ ਨੂੰ ਵੀ ਆਪਾਂ ਮੋਟਾ ਮੋਟਾ ਮਿਕਸੀ ਦੇ ਵਿੱਚ ਪੀਸ ਲਾਂਗੇ। ਮਿਕਸੀ 'ਚ ਤਾਂ ਬਰੀਕ ਪੀਸਾਂਗੇ, ਉਂਝ ਮੋਟਾ ਮੋਟਾ ਕਟਾਈ ਕਰ ਲਾਂਗੇ। ਦੇਖੋ, ਆਪਣੇ ਲੀਵਰ ਨੂੰ ਬਹੁਤ ਜ਼ਿਆਦਾ ਸਾਫ਼ ਕਰਦੀ ਹੈ ਮੂਲੀ। ਜਿਨ੍ਹਾਂ ਨੂੰ ਵੀ ਕਬਜ਼ ਦੀ ਹੈ, ਤੇਜ਼ਾਬ ਦੀ ਪ੍ਰੋਬਲਮ ਆ, ਕਿਉਂਕਿ ਮੈਨੂੰ ਖੁਦ ਨੂੰ ਵੀ ਰਹਿ ਚੁੱਕੀ ਆ। ਜਦੋਂ ਕਿਸੇ ਨੂੰ ਵੀ ਲੀਵਰ ਫੈਟੀ ਹੁੰਦਾ, ਪਾਣੀ ਪੀਤਾ ਹੋਇਆ ਵੀ ਕੌੜਾ ਲੱਗਦਾ ਬਹੁਤ ਜ਼ਿਆਦਾ, ਇੱਦਾਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਹੋਵੇ, ਉਲਟੀ ਵੀ ਆਉਂਦੀ ਹੈ ਫਿਰ ਉਹਦੇ ਨਾਲ। ਫਿਰ ਇਹ ਮੂਲੀ ਨੂੰ ਤੁਸੀਂ ਕਿਸੇ ਵੀ ਰੂਪ 'ਚ ਲੈ ਲਿਓ, ਚਾਹੇ ਮੂਲੀ ਦੀ ਰੋਟੀ ਬਣਾ ਕੇ ਖਾ ਲਿਓ, ਜਿਵੇਂ ਮੂਲੀ ਸਿੱਧੀ ਨਹੀਂ ਖਾਧੀ ਜਾਂਦੀ ਹੈ ਕਿਉਂਕਿ ਕੜੱਤਣ ਪਰ ਹੁੰਦੀ ਆ, ਚਾਹੇ ਉਹਦਾ ਜੂਸ ਪੀ ਲਿਓ, ਖਾ ਲਿਓ, ਚਾਹੇ ਇਹਨੂੰ ਪਰੌਂਠੇ ਬਣਾ ਲਿਓ। ਪਰੌਂਠਿਆਂ ਨੂੰ ਜਾਣੀ ਹਰੇਕ ਕੋਈ ਪਸੰਦ ਕਰਦਾ, ਉਂਝ ਕੋਈ ਜੂਸ ਨੂੰ ਇਹਨੇ ਪਸੰਦ ਨਹੀਂ ਜ਼ਿਆਦਾਤਰ ਕਰਦੇ, ਕਿਉਂਕਿ ਕੌੜਾ ਹੁੰਦਾ ਇਹ, ਖਾਣ ਵਿੱਚ ਵੀ ਕੜੱਤਣ ਹੁੰਦੀ ਹੈ। ਚਲੋ, ਤੁਸੀਂ ਪਰੌਂਠੇ ਬਣਾ ਕੇ ਵੀ ਖਾ ਸਕਦੇ ਆ, ਕਿਉਂਕਿ ਜਿਹੜੀ ਇਹ ਲੀਵਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਦੇਖੋ, ਇੱਕ ਇਹ ਨਹੀਂ ਹੈਗਾ ਕਿ ਮੈਨੂੰ ਇਹ ਆਉਂਦੀ ਸੀ, ਪਰ ਮੈਂ ਜਦੋਂ ਤੋਂ ਮੂਲੀ ਦੇ ਪਰੌਂਠੇ ਖਾਣ ਲੱਗ ਗਈ, ਉਦੋਂ ਤੋਂ ਨਾ ਕੋਈ ਤੇਜ਼ਾਬ, ਨਾ ਕੋਈ ਲੀਵਰ। ਆਪਾਂ ਨੂੰ ਪਹਿਲਾਂ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਨੂੰ ਲੀਵਰ ਦੀ ਪ੍ਰੋਬਲਮ ਆ। ਆਪਾਂ ਨੂੰ ਇੱਦਾਂ ਹੀ ਲੱਗਦਾ ਵੀ ਤੇਜ਼ਾਬ ਬਹੁਤ ਜ਼ਿਆਦਾ ਬਣਦਾ, ਜਦ ਕਿ ਉਹ ਤੇਜ਼ਾਬ ਨਹੀਂ ਹੁੰਦਾ, ਲੀਵਰ ਤੋਂ ਹੀ ਪ੍ਰੋਬਲਮ ਆਉਂਦੀ ਹੈ। ਆਪਣਾ ਲੀਵਰ ਬਹੁਤ ਸਾਫ਼ ਹੋਊਗਾ ਇਹਨੂੰ ਖਾਣ ਤੋਂ ਬਾਅਦ, ਕੋਈ ਆਪਾਂ ਨੂੰ ਦਵਾਈਆਂ ਦੀ ਇੰਨੀ ਜ਼ਰੂਰਤ ਨਹੀਂ ਪਊਗੀ। ਤੁਸੀਂ ਇਹ ਜ਼ਰੂਰ ਖਾਣਾ, ਇਹ ਚਾਹੇ ਆਪਾਂ ਚੰਗੇ ਭਲੇ ਹਾਂ, ਆਪਾਂ ਤਾਂ ਵੀ ਖਾਣੀ ਹੈ। ਮੂਲੀ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ ਆਪਣੇ ਜੀਵਨ ਦੇ ਵਿੱਚ, ਕਿਉਂਕਿ ਲੀਵਰ ਦੇ ਵਿੱਚ ਗਰਮੀ ਪਈ ਹੈ, ਗਰਮੀ ਨੂੰ ਵੀ ਦੂਰ ਕਰਦੀ ਹੈ ਮੂਲੀ। ਹੁਣ ਇਹਦੇ ਆਪਾਂ ਪਰਾਂਠੇ ਬਣਾਵਾਂਗੇ। ਇਹਨਾਂ ਸਾਰਿਆਂ ਨੂੰ ਪਹਿਲਾਂ ਆਪਾਂ ਮਿਕਸੀ ਦੇ ਵਿੱਚ ਆਪਾਂ ਪੀਸ ਲਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਪੀਸਣ ਤੋਂ ਬਾਅਦ ਮਿਲਦੇ ਆ ਫਿਰ। ਚਲੋ ਜੀ। ਹਾਂਜੀ, ਕੁਛ ਆਪਾਂ ਨੇ ਪਹਿਲਾਂ ਧਨੀਆ ਪਾ ਲੈਣਾ ਮਿਕਸੀ ਦੇ ਵਿੱਚ, ਜਿਵੇਂ ਕਿਵੇਂ ਵੀ ਪੀਸ ਲਿਓ ਤੁਸੀਂ, ਜਿਵੇਂ ਤੁਹਾਨੂੰ ਠੀਕ ਲੱਗਦਾ।
ਦੇਖੋ, ਪੀਸ ਹੋ ਗਿਆ, ਹੁਣ ਇਹਨੂੰ ਆਪਾਂ ਆਟੇ 'ਚ ਪਾ ਲਾਂਗੇ। ਆਟਾ ਆਪਾਂ ਨੇ ਛਾਣ ਲਿਆ। ਆ ਦੇਖੋ, ਮੂਲੀਆਂ ਦਾ ਜਿਹੜਾ ਆਪਾਂ ਨੇ ਕੀਤਾ ਸੀਗਾ, ਆਹ ਮੂਲੀਆਂ ਦੇ ਪੱਤੇ ਸੀਗੇ, ਇਹਦੇ ਵਿੱਚ ਵੀ ਪੂਰੀ ਤਾਕਤ ਹੁੰਦੀ ਹੈ ਉਨੀ ਮੂਲੀਆਂ ਜਿੰਨੀ, ਮਤਲਬ ਜਿੰਨੇ ਉਹ 'ਚ ਵਿਟਾਮਿਨ ਹੁੰਦੇ ਉਨੀ ਇਹ 'ਚ ਹੁੰਦੀ ਆ। ਮੂਲੀਆਂ ਦਾ ਇਹ 'ਚ ਆਪਾਂ ਪਾਣੀ ਪਾ ਪਾ ਕੇ ਕਰਿਆ ਥੋੜ੍ਹਾ ਜਿਹਾ, ਕਿਉਂਕਿ ਆਟੇ 'ਚ ਆਪਾਂ ਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੋਊਗੀ। ਜਿਹੜੀ ਵੀ ਕੱਦੂਕਸ ਕਰੀਏ, ਬਹੁਤ ਸੌਖੇ ਤਰੀਕੇ ਨਾਲ ਬਣਦੀਆਂ ਇਹ, ਕੱਦੂਕਸ ਕਰਨੇ ਨੂੰ ਵੀ ਬਹੁਤ ਸੌਖਾ ਇਹ। ਨਾਲੇ ਮੂਲੀਆਂ ਦੇ ਪੱਤੇ ਦੇਖੋ ਪੈ ਜਾਂਦੇ ਵਿੱਚ। ਬਸ ਮਿਰਚ ਆਪਾਂ ਨੇ ਇਹਦੇ ਵਿੱਚ ਕੀਤੀ ਹੋਈ ਹੈ ਤੇ ਧਨੀਆ ਵੀ ਕੀਤਾ ਹੋਇਆ। ਧਨੀਆ ਵੀ ਆਪਣੀ ਸਿਹਤ ਲਈ ਬਹੁਤ ਵਧੀਆ, ਲੀਵਰ ਨੂੰ ਆਪਣੇ ਸਾਫ਼ ਕਰਦਾ। ਬਸ ਇਹਦੇ ਵਿੱਚ ਆਪਾਂ ਨਮਕ ਪਾ ਦਾਂਗੇ। ਹੁਣ ਇਹਨੂੰ ਆਪਾਂ ਗੁੰਨ ਲਾਂਗੇ, ਜੇ ਪਾਣੀ ਦੀ ਜ਼ਰੂਰਤ ਪਈ ਤਾਂ ਪਾਵਾਂਗੇ, ਵੈਸੇ ਮੈਨੂੰ ਲੱਗਦੀ ਨਹੀਂ ਜ਼ਰੂਰਤ ਹੈ, ਇਹਦੇ ਨਾਲ ਹੀ ਗੁੰਨ ਲਾਂਗੇ ਆਟਾ। ਆਟਾ ਆਪਾਂ ਨੇ ਗੁੰਨ ਲਿਆ ਦੇਖੋ, ਹੁਣ ਆਪਾਂ ਰੋਟੀ ਲਾਉਣ ਲੱਗੇ ਹਾਂ ਜੀ। ਇਹਨੂੰ 10 ਕੁ ਮਿੰਟ ਹੋ ਗਏ ਰੈਸਟ 10 ਮਿੰਟ ਦੀ ਦੇਤੀ, ਬਹੁਤ ਵਧੀਆ ਹੋ ਗਿਆ। ਹੁਣ ਇਹਦੀ ਆਪਾਂ ਰੋਟੀ ਬਣਾਉਂਦੇ ਹਾਂ। ਦੇਖੋ, ਜਿੰਨੇ ਨੂੰ ਆਪਣਾ ਤਵਾ ਗਰਮ ਹੁੰਦਾ ਹੈ, ਉਹ ਤੋਂ ਪਹਿਲਾਂ ਆਪਾਂ ਦੇਖੋ ਦਹੀਂ ਵੀ ਪਾ ਲਿਆ, ਦਹੀਂ ਦੇ ਵਿੱਚ ਬੂੰਦੀ ਵੀ ਪਾ ਲਈ, ਹਨਾ, ਹਰੀ ਚਟਣੀ ਵੀ ਰੱਖ ਲਈ, ਨਾਲ ਦੀ ਨਾਲ ਗਰਮ ਰੋਟੀ ਦੇਵਾਂਗੇ ਆਪਾਂ। ਇੱਧਰ ਲੱਸੀ ਆਪਾਂ ਤਿਆਰ ਕਰਨ ਲੱਗੇ ਹਾਂ। ਦੇਖੋ, ਆਹ ਆਪਣਾ ਦਹੀਂ ਆਪਾਂ ਨੇ ਪਾ ਲਿਆ ਇਹਦੇ ਵਿੱਚ ਤੇ ਕੋਸਾ ਪਾਣੀ ਪਾਵਾਂਗੇ ਲੱਸੀ ਦੇ ਵਿੱਚ, ਕਿਉਂਕਿ ਲੱਸੀ ਅੱਜ ਕੱਲ੍ਹ ਬਹੁਤ ਠੰਡੀ ਹੁੰਦੀ ਹੈ, ਠੰਡ ਪੈਂਦੀ। ਹੁਣ ਆਪਾਂ ਕੋਸਾ ਪਾਣੀ ਪਾ ਕੇ ਪਹਿਲਾਂ ਲੱਸੀ ਤਿਆਰ ਕਰ ਲਾਂਗੇ, ਫਿਰ ਉਸ ਤੋਂ ਬਾਅਦ ਰੋਟੀ ਨਾਲ ਦੀ ਨਾਲ ਲਾਵਾਂਗੇ ਤੇ ਨਾਲ ਦੀ ਨਾਲ ਗਰਮ ਗਰਮ ਆਪਾਂ ਦਵਾਂਗੇ। ਫਸਟ ਪਰੌਂਠਾ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਆਪਾਂ ਗੋਲ ਗੋਲੇ ਬਣਾਵਾਂਗੇ ਰੋਟੀ ਦੀ ਤਰ੍ਹਾਂ। ਕਈ ਵਾਰ ਕੋਈ ਮੂਲੀ ਦਾ ਰਹਿ ਜਾਂਦਾ ਤਾਂ ਉਹਨੂੰ ਕੱਢ ਵੀ ਸਕਦੇ ਹਾਂ ਆਪਾਂ ਕੋਈ ਵਿੱਚੋਂ ਮਾੜਾ ਮੋਟਾ ਟੁਕੜਾ। ਤਾਂ ਆਪਣੇ ਪੀਸੇ ਹੋਏ ਨੇ ਦੇਖੋ, ਹਰੀਆਂ ਰੋਟੀਆਂ।
ਇਹਦੇ ਪਰ ਆਪਾਂ ਘਿਓ ਨਹੀਂ ਲਾਉਂਦੇ, ਤੇਲ ਹੀ ਲਾਵਾਂਗੇ। ਘਰ ਦੀ ਘਾਣੀ ਕਢਾਈ ਹੋਈ ਆ। ਤੇਲ ਸਾਰਿਆਂ 'ਚ ਬੈਸਟ ਆ, ਸਰ੍ਹੋਂ ਦਾ ਤੇਲ ਆ ਇਹ। ਇਹ ਪੀਲੀ ਸਰ੍ਹੋਂ ਦਾ ਤੇਲ ਆ। ਤੁਸੀਂ ਚਾਹੋ ਤਾਂ ਬਿਨਾਂ ਘਿਓ ਤੇਲ ਤੇ ਵੀ ਬਣਾ ਸਕਦੇ ਆ, ਜਿਨ੍ਹਾਂ ਨੂੰ ਲੀਵਰ ਦੀ ਜ਼ਿਆਦਾ ਪ੍ਰੋਬਲਮ ਆ, ਤੇ ਨਹੀਂ ਤਾਂ ਫਿਰ ਸਰ੍ਹੋਂ ਦਾ ਤੇਲ ਲਾ ਸਕਦੇ ਆ। ਰਿਫਾਇੰਡ ਤੇ ਡਾਲਡਾ ਤਾਂ ਖਰਾਬ ਬਹੁਤ ਕਰਦਾ ਸਿਹਤ ਲਈ। ਨਾਲੇ ਬਹੁਤ ਸੌਖੇ ਤਰੀਕੇ ਨਾਲ, ਰੋਟੀ ਤਾਂ ਦੇਖੋ ਹਰੇਕ ਕੋਈ ਬਣਾਉਂਦਾ ਮੂਲੀਆਂ ਵਾਲੀਆਂ, ਪਰ ਇੰਨੇ ਸੌਖਾ ਤਰੀਕਾ ਹੈ, ਸਾਰਿਆਂ 'ਚ ਬੈਸਟ ਆ। ਬਸ ਪੀਸ ਕੇ ਪਾ ਲਓ, ਕੋਈ ਕੱਦੂਕਸ ਕਰਨ ਦੀ ਜ਼ਰੂਰਤ ਨਹੀਂ ਤੁਹਾਨੂੰ। ਦੇਖੋ ਬਣ ਗਈ ਆਪਣੇ ਪ੍ਰਸ਼ਾਦਾ, ਇੰਨਾ ਵਧੀਆ ਹਰਾ ਹਰਾ ਤਿਆਰ ਹੋਇਆ। ਇਹ ਦੇਖੋ ਜੀ, ਪੰਜਾਬੀਆਂ ਦੇ ਸਿੰਪਲ ਖਾਣਾ ਸਾਦਾ, ਨਾਲੇ ਆਪਣੇ ਲੀਵਰ ਨੂੰ ਜਿਹੜਾ ਪਸੰਦ ਆਉਂਦਾ ਬਹੁਤ ਵਧੀਆ। ਮੂਲੀ ਦੇ ਪਰਾਂਠੇ, ਨਾਲ ਆਪਾਂ ਨੇ ਦਹੀਂ ਤੇ ਨਾਲ ਹਰੀ ਚਟਣੀ, ਧਨੀਏ ਦੀ ਚਟਣੀ ਹੈ ਇਹ। ਦੇਖੋ ਹੁਣ ਆਪਾਂ ਸਰਦਾਰ ਜੀ ਨੂੰ ਦੇ ਕੇ ਆਉਂਦੇ ਹਾਂ, ਗਰਮੇ ਗਰਮ ਭੰਗੂ ਸਾਹਿਬ ਖਾ ਲੈਣਗੇ। ਤੇ ਨਾਲ ਨੂੰ ਆਪਾਂ ਪਾ ਲਾਂਗੇ ਲੱਸੀ। ਇਹ ਵਿੱਚ ਕਾਲਾ ਨੂਣ ਪਾਇਆ ਹੋਇਆ ਲੱਸੀ ਦੇ ਵਿੱਚ। ਜਿਹੜੇ ਸਾਡੇ ਵੀਡੀਓ ਨਾਲ ਪਹਿਲੀ ਵਾਰ ਜੁੜੇ ਹੋਏ ਨੇ, ਦੇਖਿਓ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਧੰਨਵਾਦ ਜੀ। ਆਜੋ ਫੈਮਿਲੀ, YouTube family, ਤੁਸੀਂ ਵੀ ਛਕ ਲਓ ਜੀ ਪ੍ਰਸ਼ਾਦਾ।